ਯਾਰ, ਹੋਈ ਜਾਵੇ ਉਹਨਾਂ ਨੂੰ ਨੁਕਸਾਨ, ਢੱਠੇ ਖੂਹ 'ਚ ਪੈਣ ਦੋਨੋਂ ਭੈਣ ਭਰਾ। ਉਹ ਨਾਲੇ ਤੂੰ ਉਹਨਾਂ ਦਾ ਇੰਨਾ ਕਿਵੇਂ ਸੋਚਣ ਲੱਗ ਗਈ?
ਮਤਲਬ ਤੁਹਾਡੀ ਅਣਖ ਆਪਣੀ ਜਨਾਨੀ ਤੇ ਬੱਚੇ ਨਾਲੋਂ ਜ਼ਿਆਦਾ ਜ਼ਰੂਰੀ ਹੋ ਗਈ। ਬੱਚਾ ਵੀ ਛੱਡੋ, ਜਨਾਨੀ ਤੋਂ ਉੱਤੇ ਹੋ ਗਿਆ ਤੁਹਾਨੂੰ ਇਹ ਹੁਣ ਸਾਰਾ ਕੁਝ। ਹੁਣ ਤੱਕ ਸਾਰਾ ਕੁਝ ਤੁਸੀਂ ਮੇਰੇ ਕਹਿਣ ਤੇ ਕਰਦੇ ਆਏ ਹੋ ਤੇ ਹੁਣ ਤੁਹਾਨੂੰ ਕੀ ਤਕਲੀਫ ਆ? ਜੋ ਮੈਂ ਕਹਿ ਰਹੀ ਆ ਉਹ ਵੀ ਕਰ ਲਓ।
ਓਹੋ, ਆਪਾਂ ਕਿਹੜਾ ਸਕੂਲ ਦੇ ਬਾਹਰ ਖੜੇ ਆ ਜਿਹੜੇ ਲੇਟ ਹੋ ਗਏ ਆ? ਚਲੋ ਤੁਸੀਂ ਅੰਦਰ।
ਭਾਜੀ, ਮੇਰੀ ਗੱਲ ਸੁਣੋ, ਮੈਂ ਤਾਂ ਕੁਝ ਹੋਰ ਹੀ ਸੋਚਿਆ ਸੀ। ਮੈਂ ਤਾਂ ਸੋਚਿਆ ਸੀ ਦੋਨੋਂ ਬੱਚਿਆਂ ਕੋਲੋਂ ਨਾ ਸਾਈਨ ਕਰਾ ਕੇ ਤੁਹਾਡੇ ਹੱਥੀਂ ਕੁਝ ਪੱਲੇ ਪਾ ਦਾਂਗੇ, ਪਰ ਤੁਸੀਂ ਗੇਮ ਪੁੱਠੀ ਪਾਤੀ।
ਦੇਖ ਬਿੰਨੀ, ਤੈਨੂੰ ਇੱਕ ਸਲਾਹ ਦਵਾਂ, ਬੁਰਾ ਨਾ ਮੰਨੀ। ਤੂੰ ਮੈਨੂੰ ਕੁੱਖ ਦਾ ਤਾਨਾ ਦਿੱਤਾ ਨਾ, ਮੇਰੇ ਤੋਂ ਬਾਅਦ ਹੋਰ ਕਿਸੇ ਨੂੰ ਨਾ ਦੇਈਂ। ਜੇ ਉਹ ਦੇ ਸਕਦਾ ਨਾ ਤੇ ਉਹ ਖੋ ਵੀ ਸਕਦਾ ਆ।
ਕੀ ਮੇਰੇ ਨਹੀਂ, ਕੀ ਮੇਰੇ ਨਹੀਂ ਲਾਈ ਹੋਈ ਆ? ਉਹ ਇਹ ਮਕਾਨ ਹੀ ਪਵਨ ਦੇ ਪਿਓ ਦੇ ਨਾਂ ਤੇ ਹੈ।
ਮੇਰਾ ਮੁੰਡਾ ਮੇਰੇ ਨਾਲ ਗੱਲ ਕੀਤੇ ਬਿਨਾਂ ਰਹਿ ਵੀ ਨਹੀਂ ਸਕਦਾ ਤੇ ਮੈਨੂੰ ਬਲੌਕ ਵੀ ਨਹੀਂ ਕਰ ਸਕਦਾ। ਇਹ ਜ਼ਰੂਰ ਉਹਦਾ ਹੀ ਕੰਮ ਹੈ।
ਮੰਮੀ, ਫਿਰ ਤੁਸੀਂ ਮੰਜਾ ਇੱਥੇ ਡਾਈ ਬੈਠੇ ਹੋ। ਤੁਹਾਡੇ ਕੋਲ ਚਾਰ ਹੀ ਨੁੱਕਰਾਂ ਨੇ। ਕਦੀ ਤੁਸੀਂ ਮੰਜਾ ਇੱਥੇ ਡਾ ਲੈਂਦੇ ਹੋ ਤੇ ਕਦੀ ਤੁਸੀਂ ਉੱਥੇ ਤੇ ਕਦੀ ਉੱਥੇ। ਇੰਨਾ ਵੱਡਾ ਘਰ ਹੈ, ਤੁਸੀਂ ਅੰਦਰ ਨਹੀਂ ਬਹਿ ਸਕਦੇ?
ਉਹ ਅੰਦਰ ਮੇਰਾ ਜੀ ਜਿਹਾ ਨਹੀਂ ਲੱਗਦਾ, ਬਾਹਰ ਵਧੀਆ ਤਾਜ਼ੀ ਹਵਾ ਜੀ ਆਈ ਜਾਂਦੀ ਹੈ।
ਤਾਜ਼ੀ ਹਵਾ ਦਾ ਨਾ ਸਾਰਾ ਬਹਾਨਾ ਹੀ ਹੈ। ਤੁਸੀਂ ਗੇਟ ਮੂਹਰੇ ਤਾਂ ਬਹਿੰਦੇ ਹੋ ਕਿ ਕਦੋਂ ਮੇਰੇ ਨੂੰਹ ਪੁੱਤ ਆ ਜਾਣ ਤੇ ਮੈਂ ਕਦੋਂ ਮਿਲਣਾ ਉਹਨਾਂ ਨੂੰ। ਤੁਹਾਨੂੰ ਐ ਵਾ ਮੰਮੀ ਕਿ ਗੇਟ ਬੰਦ ਦੇਖ ਕੇ ਤੁਹਾਡੇ ਨੂੰਹ ਪੁੱਤ ਵਾਪਸ ਨਾ ਮੁੜ ਜਾਣ, ਤੁਸੀਂ ਤਾਂ ਬਹਿੰਦੇ ਹੋ ਗੇਟ ਖੋਲ ਕੇ।
ਮੈਨੂੰ ਤੂੰ ਜਿੰਨੀ ਵਾਰ ਵੀ ਉਹਨਾਂ ਦੀ ਗੱਲ ਕਰੇਂਗੀ, ਮੈਂ ਤੇ ਇਹੀ ਕਹੂੰਗੀ ਕਿ ਮੈਨੂੰ ਇੱਕ ਵਾਰ ਉਹਨਾਂ ਕੋਲ ਲੈ ਚੱਲ, ਮੈਂ ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਸਮਝਾ ਕੇ ਵਾਪਸ ਲੈ ਆਵਾਂ।
ਮੰਮੀ ਜੀ, ਜੇ ਉਹ ਸਮਝਣ ਵਾਲੇ ਹੁੰਦੇ ਨਾ, ਤੁਹਾਨੂੰ ਬਲੌਕ ਨਾ ਕਰਦੇ ਤੇ ਮੇਰੇ ਇੱਕ ਫੋਨ ਕਰਨ ਤੇ ਨਾ ਉਹ ਵਾਪਸ ਆ ਜਾਂਦੇ, ਉਹ ਤੁਹਾਨੂੰ ਛੱਡ ਕੇ ਨਾ ਜਾਂਦੇ।
ਚੱਲ ਠੀਕ ਹੈ, ਮੇਰੇ ਨਾਲੋਂ ਜ਼ਿਆਦਾ ਤੂੰ ਟੈਨਸ਼ਨ ਨਾ ਲਿਆ ਕਰ, ਜਦੋਂ ਉਹਨਾਂ ਨੇ ਆਣਾ ਮੁੜ ਕੇ ਆ ਹੀ ਜਾਣਾ।
ਟੈਨਸ਼ਨ ਤਾਂ ਹੁੰਦੀ ਹੈ। ਸਹੁਰੇ ਘਰੇ ਜਦੋਂ ਮੈਂ ਕੋਈ ਕੰਮ ਕਰਦੀ ਹਾਂ ਨਾ, ਤੁਹਾਡਾ ਹੀ ਖਿਆਲ ਆਉਂਦਾ ਕਿ ਮੇਰੀ ਮੰਮੀ ਨੂੰ ਕੁਝ ਹੋ ਨਾ ਜਾਵੇ, ਤੇ ਪਤਾ ਨਹੀਂ ਤੁਹਾਡੇ ਪੁੱਤ ਨੂੰ ਕਦੋਂ ਤੁਹਾਡਾ ਖਿਆਲ ਆਉਣਾ।
ਉਹਨੂੰ ਜਦੋਂ ਮੇਰਾ ਖਿਆਲ ਆਣਾ ਨਾ, ਮੈਨੂੰ ਲੱਗਦਾ ਉਦੋਂ ਬਹੁਤ ਦੇਰ ਹੋ ਗਈ ਹੋਣੀ ਹੈ।
ਮੰਮੀ, ਇਹ ਗੱਲ ਤਾਂ ਤੁਸੀਂ ਕਹਿ ਦਿੱਤੀ, ਅੱਗੇ ਤੋਂ ਇਹ ਗੱਲ ਨਾ ਕਹੀਓ। ਜੇ ਤੁਹਾਡਾ ਪੁੱਤ ਨਹੀਂ ਨਾ ਹੈਗਾ, ਤੁਹਾਡੀ ਧੀ ਤਾਂ ਹੈਗੀ ਤੁਹਾਡਾ ਖਿਆਲ ਰੱਖਣ ਨੂੰ।
ਤੂੰ ਪੁੱਤ ਹੁਣ ਵਿਆਹੀ ਗਈ ਐ, ਤੂੰ ਰੋਜ਼-ਰੋਜ਼ ਪੇਕੇ ਆਂਦੀ ਚੰਗੀ ਨਹੀਂ ਲੱਗਦੀ। ਐਵੇਂ ਹੀ ਤੇਰੇ ਸਹੁਰੇ ਵਾਲਿਆਂ ਨੂੰ ਦਿੱਕਤ ਨਾ ਹੋ ਜੇ ਕੱਲ ਨੂੰ।
ਮੰਮੀ, ਉਹਨਾਂ ਨੂੰ ਦਿੱਕਤ ਹੁੰਦੀ ਹੈ ਤੇ ਹੋਈ ਜਾਵੇ, ਉਹਨਾਂ ਕਰਕੇ ਮੈਂ ਆਪਣੀ ਮਾਂ ਥੋੜ੍ਹਾ ਨਾ ਛੱਡ ਦੇਣੀ ਹੈ।
ਹੈ ਕਮਲੀ, ਕਿਵੇਂ ਦੀ ਗੱਲਾਂ ਕਰੀ ਜਾਂਦੀ ਹੈ। ਕੱਲ ਨੂੰ ਤੇਰੇ ਸਹੁਰੇ ਵਾਲਿਆਂ ਨੇ ਕਹਿਣਾ ਹੈ ਕਿ ਤੇਰੀ ਮਾਂ ਤੇਰਾ ਘਰ ਖਰਾਬ ਕਰਦੀ ਏ। ਮੈਂ ਆਪਣੇ ਸਿਰ ਤੇ ਇਹ ਇਲਜ਼ਾਮ ਨਹੀਂ ਲੈਣਾ। ਐਦਾਂ ਕਰ, ਤੂੰ ਰੋਜ਼-ਰੋਜ਼ ਨਾਲੋਂ ਨਾ ਹਫਤੇ ਦੀ ਦਵਾਈ ਮੈਨੂੰ ਇਕੱਠੀ ਦੇ ਜਾ, ਤੇ ਨਾਲੇ ਰੋਜ਼-ਰੋਜ਼ ਨਹੀਂ ਆਏਂਗੀ, ਹਫਤੇ ਬਾਅਦ ਆ ਜਾ ਕਰੀ, ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਏਗੀ ਤੇਰੇ ਸਹੁਰਿਆਂ ਪਰਿਵਾਰ ਨੂੰ।
ਚਲੋ ਠੀਕ ਹੈ, ਮੈਂ ਹਫ਼ਤੇ ਦੀ ਦਵਾਈ ਤੁਹਾਨੂੰ ਦੇ ਜਾਂਦੀ ਹਾਂ। ਜੇ ਪਿੱਛੋਂ ਦੀ ਤੁਹਾਡੇ ਨੂੰਹ ਪੁੱਤ ਆ ਗਏ ਨਾ, ਮੇਰੇ ਤੋਂ ਬਿਨਾਂ ਪੁੱਛੇ ਤੁਸੀਂ ਉਹਨਾਂ ਨੂੰ ਅੰਦਰ ਨਹੀਂ ਵਾੜਨਾ।
ਮੰਮੀ, ਏਦਾਂ ਹੈਰਾਨ ਹੋ ਕੇ ਦੇਖੋ ਨਾ ਮੈਨੂੰ। ਮੈਂ ਪਹਿਲੇ ਉਹਨਾਂ ਨੂੰ ਪੁੱਛਾਂਗੀ, ਹੁਣ ਤੁਸੀਂ ਇੱਥੇ ਕੀ ਲੈਣ ਆਏ ਹੋ? ਮਾਂ ਦੀ ਸੇਵਾ ਤਾਂ ਮੈਂ ਹੀ ਕੀਤੀ ਹੈ।
ਪੁੱਤ, ਤੈਨੂੰ ਕੀ ਲੱਗਦਾ, ਜਿਨ੍ਹਾਂ ਨੇ 2-3 ਮਹੀਨਿਆਂ ਤੋਂ ਮੇਰੀ ਬਾਤ ਨਹੀਂ ਪੁੱਛੀ, ਉਹ ਅਚਾਨਕ ਆ ਜਾਣਗੇ? ਤੇ ਜੇ ਆ ਵੀ ਜਾਣਗੇ ਤਾਂ ਵੇਖ ਲਾਂਗੇ, ਕੋਈ ਨਹੀਂ, ਤੂੰ ਮੇਰੀ ਦਵਾਈ ਲੈ ਕੇ ਆ।
ਹਾਂਜੀ ਹਾਂਜੀ ਮੰਮੀ ਜੀ, ਤੁਸੀਂ ਵੀਰੇ ਨੂੰ ਮਿਲ ਲਿਓ, ਨਾਲੇ ਜਿਹੜੀ ਗੱਲ ਤੁਸੀਂ ਆਪਣੇ ਮੁੰਡੇ ਨਾਲ ਕਰਨੀ ਸੀ ਨਾ, ਉਹ ਤੁਸੀਂ ਵੀਰੇ ਨਾਲ ਕਰ ਲਿਓ।
ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਭੈਣੇ, ਕਿੱਦਾਂ, ਠੀਕ ਆ?
ਸਤਿ ਸ਼੍ਰੀ ਅਕਾਲ ਵੀਰੇ।
ਆ ਲਓ ਤੁਹਾਡੀ ਦਵਾਈ। ਟੀਨਾ, ਇਸ ਵਾਰ ਦਵਾਈ ਕਿਉਂ ਚੇਂਜ ਕਰਵਾਈ ਆ? ਮਤਲਬ ਕਿ ਅੱਗੇ ਤਾਂ ਦਵਾਈ ਵੀ ਆਂਟੀ ਨੂੰ ਸਾਹ ਦੀ ਦਿੱਕਤ ਆ, ਉਹ ਲੈਂਦੇ ਸੀ, ਅੱਜ ਇਹਦੇ ਵਿੱਚ ਬੀਪੀ ਘਟੇ ਦੀ ਤੇ ਸ਼ੂਗਰ ਦੀ ਵੀ ਪਵਾਈ ਆ। ਇਹਨਾਂ ਨੂੰ ਉਹ ਵੀ ਤਕਲੀਫ ਆ?
ਪੁੱਤ, ਤਕਲੀਫ ਤਾਂ ਮੈਨੂੰ ਕੱਲੀ ਸਾਹ ਦੀ ਸੀ, ਜਦੋਂ ਦਾ ਮੁੰਡਾ ਚਲਾ ਗਿਆ ਨਾ ਛੱਡ ਕੇ, ਉਦੋਂ ਦੀ ਮੈਨੂੰ ਬੀਪੀ ਸ਼ੂਗਰ ਹੀ ਵਧਣ ਲੱਗ ਗਈ ਹੈ। ਟੀਨਾ, ਜਾ ਪੁੱਤ, ਵੀਰਾ ਆਇਆ ਹੈ, ਪਾਣੀ ਲੈ ਕੇ ਆ, ਨਾਲੇ ਚਾਹ ਵੀ ਧਰ ਲੈ।
ਉਹ ਨਾ ਨਾ ਭੈਣੇ, ਬਹਿ ਜਾ। ਆ ਮੈਂ ਮੋੜ ਤੋਂ ਨਾ ਗੰਨੇ ਦਾ ਜੂਸ ਪੀ ਕੇ ਆਇਆ, ਤੇ ਗੰਨੇ ਦਾ ਜੂਸ ਪੀਣ ਤੋਂ ਬਾਅਦ ਨਾ ਭੁੱਖ ਪਿਆਸ ਸਾਰੀ ਮਰ ਜਾਂਦੀ ਹੈ। ਉਹ ਨਾਲੇ ਆਂਟੀ ਜੀ, ਤੁਸੀਂ ਬਾਹਲੀ ਟੈਨਸ਼ਨ ਨਾ ਲਿਆ ਕਰੋ, ਇਹ ਤਾਂ ਬੰਦੇ ਤੇ ਇੱਕ ਮਾੜਾ ਸਮਾਂ ਚੱਲ ਰਿਹਾ ਹੁੰਦਾ। ਉਹ ਕਹਿੰਦੇ ਆ ਨਾ, ਮਾੜੇ ਸਮੇਂ ਤੋਂ ਬਾਅਦ ਬੰਦੇ ਤੇ ਚੰਗਾ ਸਮਾਂ ਵੀ ਆਉਂਦਾ, ਚੰਗਾ ਸਮਾਂ ਵੀ ਜਲਦੀ ਆਊਗਾ। ਉਹ ਜਿਹੜੇ ਪੈਰੀ ਤੁਹਾਡੇ ਨੂੰਹ ਪੁੱਤ ਇਸ ਘਰ ਚੋਂ ਗਏ ਨੇ ਨਾ, ਉਸੇ ਪੈਰੇ ਆ ਜਾਣਗੇ ਜਦੋਂ ਸਮਾਂ ਸਹੀ ਹੋਊਗਾ।
ਪਰ ਤਕਲੀਫ ਮੈਨੂੰ ਇਸ ਗੱਲ ਦੀ ਹੁੰਦੀ ਹੈ ਪੁੱਤ ਕਿ ਜਿਹੜੀ ਘੜੀ ਮੈਨੂੰ ਉਹਨਾਂ ਦੀ ਲੋੜ ਸੀ, ਉਸ ਵੇਲੇ ਉਹ ਮੈਨੂੰ ਛੱਡ ਕੇ ਕਿਰਾਏ ਤੇ ਚਲੇ ਗਏ ਨੇ।
ਉਹ ਕੋਈ ਗੱਲ ਨਹੀਂ ਆਂਟੀ, ਐਡਾ ਫਿਕਰ ਨਾ ਕਰਿਆ ਕਰੋ, ਸਭ ਕੁਝ ਸਹੀ ਹੋ ਜਾਣਾ ਇੱਕ ਦਿਨ। ਉਹ ਨਾਲੇ ਨਾ ਮੈਂ ਕਿਤੇ ਸੁਣਿਆ ਸੀ, ਕਹਿੰਦੇ ਨੋਟ ਤੜਾਇਆ ਤੇ ਗਿਆ ਤੇ ਮੁੰਡਾ ਵਿਆਹਿਆ ਤੇ ਗਿਆ। ਤੁਹਾਡੇ ਨਾਲ ਵੀ ਉਹੀ ਹੋਇਆ, ਪਰ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ। ਤੁਸੀਂ ਇਸ ਗੱਲ ਦਾ ਮਾਣ ਕਰਿਆ ਕਰੋ ਵੀ ਤੁਹਾਡੇ ਪੁੱਤਾਂ ਵਰਗੀ ਤੁਹਾਡੀ ਧੀ ਤੁਹਾਡੇ ਨਾਲ ਆ, ਜਿਹੜੇ ਔਖੇ ਸੌਖੇ ਟਾਈਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਾਂ ਖੜੀ ਆ। ਨਾਲੇ ਆਂਟੀ ਜੀ, ਆਹ ਟੀਨਾ ਨੇ ਤੁਹਾਡੇ ਫੋਨ ਦੇ ਵਿੱਚ ਮੇਰਾ ਨੰਬਰ ਸੇਵ ਕਰ ਹੀ ਦਿੱਤਾ। ਹੁਣ ਜਦੋਂ ਕਦੇ ਤੁਹਾਨੂੰ ਮੇਰੀ ਲੋੜ ਪਵੇ ਨਾ, ਤਾਂ ਤੁਸੀਂ ਝੱਟੇ ਮੈਨੂੰ ਫੋਨ ਕਰ ਦਿਓ। ਆਹ ਤਾਂ ਦੁਕਾਨ ਹੈ, ਮੈਂ ਭੱਜੇ ਹੀ ਆਣਾ।
ਵੀਰੇ, ਮੈਂ ਤਾਂ ਮੰਮੀ ਨੂੰ ਸਮਝਾ ਸਮਝਾ ਕੇ ਥੱਕ ਗਈ ਹਾਂ, ਪਰ ਮੰਮੀ ਸਮਝਦੇ ਹੀ ਨਹੀਂ। ਸਾਰਾ ਦਿਨ ਨੂੰਹ ਪੁੱਤ, ਨੂੰਹ ਪੁੱਤ, ਨੂੰਹ ਪੁੱਤ। ਇਹ ਦਵਾਈ ਖਾ ਕੇ ਮੰਮੀ ਜਿਹੜਾ 2 ਘੰਟੇ ਸੋ ਗਏ ਸੋ ਗਏ, ਨਹੀਂ ਤਾਂ ਮੰਮੀ ਸਾਰਾ ਦਿਨ ਮੇਰੇ ਨੂੰਹ ਪੁੱਤ ਕਦੋਂ ਆਉਣਗੇ, ਮੇਰੇ ਨੂੰਹ ਪੁੱਤ ਕਦੋਂ ਆਉਣਗੇ।
ਉਹ ਸ਼ੁਕਰ ਕਰ ਟੀਨਾ, ਤੇਰੀ ਮੰਮੀ ਸਾਰਾ ਦਿਨ ਨੂੰਹ ਪੁੱਤ ਨੂੰਹ ਪੁੱਤ ਹੀ ਕਰਦੇ ਆ। ਮੈਨੂੰ ਤਾਂ ਇਹ ਟੈਨਸ਼ਨ ਪਈ ਕਿਸੇ ਦਿਨ ਇਹ ਨਾ ਕਹਿਣ ਲੱਗ ਜਾਣ, ਮੇਰੇ ਕਰਨ ਅਰਜੁਨ ਕੱਬ ਆਣਗੇ।
ਲੈ ਵੇਖ ਲੈ ਟੀਨਾ, ਆਂਟੀ ਹੱਸਦੇ ਹੋਏ ਕਿਸੇ ਹੀਰੋਇਨ ਤੋਂ ਘੱਟ ਲੱਗਦੇ ਨੇ? ਉਹ ਆਂਟੀ, ਇੱਦਾਂ ਹੀ ਹੱਸਦੇ ਰਿਹਾ ਕਰੋ। ਉਹ ਨਾਲੇ ਹੱਸਣ ਨਾਲ ਇੱਕ ਤਾਂ ਖੂਨ ਵੱਧਦਾ, ਇੱਕ ਬਿਮਾਰੀਆਂ ਸ਼ਮਾਰੀਆਂ ਸਰੀਰ ਦੇ ਨੇੜੇ ਤੇੜੇ ਵੀ ਨਹੀਂ ਰਹਿੰਦੀਆਂ। ਸਾਰੇ ਦਿਨ ਦੇ ਵਿੱਚ ਨਾ 2 ਘੰਟੇ ਹੱਸੀ ਜਾਇਆ ਕਰੋ ਇੱਦਾਂ ਹੀ।
ਤੂੰ ਸਹੀ ਕਹਿੰਦੀ ਸੀ ਟੀਨਾ ਕਿ ਵੀਰਾ ਆਏਗਾ ਤੇ ਤੁਸੀਂ ਜਿਹੜੀ ਮਰਜ਼ੀ ਗੱਲ ਕਰ ਲਿਓ, ਤੁਹਾਨੂੰ ਇਹ ਲੱਗੇਗਾ ਕਿ ਤੁਹਾਡਾ ਆਪਣਾ ਪੁੱਤ ਆਇਆ ਵੇ। ਤੇ ਉਹ ਵੀ ਗੱਲ ਗੱਲ ਤੇ ਹਸਾਉਂਦਾ ਸੀ ਤੇ ਇਹ ਵੀ ਗੱਲ ਗੱਲ ਤੇ ਹਸਾਉਂਦਾ ਹੈ।
ਉਹ ਆਂਟੀ ਜੀ, ਆਪਦੇ ਅੰਦਰਲੇ ਦਰਦ ਨਾ ਆਪਣੇ ਅੰਦਰ ਹੀ ਲੁਕਾ ਕੇ ਰੱਖਣੇ ਚਾਹੀਦੇ ਨੇ ਤੇ ਦੁਨੀਆ ਨੂੰ ਹੱਸਦੇ ਚਿਹਰੇ ਨਾਲ ਮਿਲਣਾ ਚਾਹੀਦਾ, ਕਿਉਂਕਿ ਜਿਹੜੇ ਦੁੱਖਾਂ ਨਾਲ ਤੁਸੀਂ ਲੜਦੇ ਪਏ ਹੋ ਨਾ, ਇਹ ਤੁਹਾਨੂੰ ਲੜ ਕੇ ਹੀ ਠੀਕ ਕਰਨੇ ਪੈਣੇ ਨੇ। ਕਿਸੇ ਹੋਰ ਨੇ ਆ ਕੇ ਤੁਹਾਡੇ ਦੁੱਖ ਨਹੀਂ ਵੰਡਾਣੇ। ਹਰ ਕੋਈ ਅੱਜ ਦੇ ਟਾਈਮ ਦੇ ਵਿੱਚ ਆਪਣੇ 'ਚ ਮਸਤ ਆ, ਦੂਜਿਆਂ ਨਾਲ ਕਿਸੇ ਨੂੰ ਕੋਈ ਲੈਣ ਦੇਣ ਨਹੀਂ ਹੈਗਾ। ਉਹ ਨਾਲੇ ਆਂਟੀ ਜੀ, ਇਹ ਦੁੱਖ ਤਕਲੀਫ ਇਹ ਤਾਂ ਆਪਣੀ ਜ਼ਿੰਦਗੀ ਦਾ ਇੱਕ ਪਾਰਟ ਆ। ਉਹ ਜਿੰਨੇ ਕਦੇ ਆਣਾ ਤੇ ਕਦੇ ਚੱਲ ਜਾਣਾ। ਜਿਹੜਾ ਸਮਾਂ ਆਪਣਾ ਚੱਲਦਾ ਪਿਆ ਨਾ, ਉਹ ਸਮਾਂ ਬਾਬੇ ਨਾਨਕ ਦਾ ਨਾਮ ਲਵੋ ਤੇ ਆਪ ਦਾ ਸੋਹਣਾ ਟਾਈਮ ਕੱਟੋ। ਮੈਨੂੰ ਤਾਂ ਇੰਨਾ ਪਤਾ ਹੈ।
ਪਰ ਮੈਂ ਕਹਿੰਨੀ ਆ ਪੁੱਤ ਕਿ ਤੇਰੇ ਮਾਂ ਪਿਓ ਤੋਂ ਜਾਣ ਤੋਂ ਬਾਅਦ ਵੀ ਤੂੰ ਇੰਨਾ ਖੁਸ਼ ਕਿਵੇਂ ਰਹਿੰਦਾ ਹੈ?
ਮੰਮੀ, ਤੁਹਾਨੂੰ ਮੈਂ ਦੱਸਿਆ ਤਾਂ ਸੀਗਾ ਵੀਰੇ ਦੀ ਇੱਕ ਛੋਟੀ ਭੈਣ ਹੈਗੀ ਹੈ, ਜਿਹਦੇ ਕਰਕੇ ਵੀਰਾ ਖੁਸ਼ ਰਹਿੰਦਾ। ਨਾਲੇ ਵੀਰੇ, ਮੰਮੀ ਨੂੰ ਹਸਾਉਣ ਦੀ ਕੋਸ਼ਿਸ਼ ਤੁਸੀਂ ਕਰ ਤਾਂ ਰਹੇ ਹੋ, ਤੁਹਾਡੇ ਅੰਦਰ ਵੀ ਦੁੱਖ ਝਲਕਦਾ।
ਨਾਲੇ ਪੁੱਤ, ਤੂੰ ਮੈਨੂੰ ਆਂਟੀ ਨਾ ਕਿਹਾ ਕਰ, ਮੈਨੂੰ ਮੰਮੀ ਕਹਿ ਦਿਆ ਕਰ, ਮੈਂ ਵੀ ਤੇਰੀ ਮਾਵਾਂ ਵਰਗੀ ਆ।
ਸੌਰੀ ਆਂਟੀ, ਮੈਂ ਇਸ ਗੱਲ ਤੇ ਐਗਰੀ ਨਹੀਂ ਕਰਦਾ। ਉਹ ਇਸ ਕਰਕੇ ਕਿਉਂਕਿ ਸਾਡੇ ਖੂਨ ਦੇ ਰਿਸ਼ਤੇ ਬੜੇ ਨੇ, ਜਦੋਂ ਉਹ ਹੀ ਨਹੀਂ ਆਪਣੇ ਹੋਏ ਤੇ ਬਾਹਰਲੇ ਰਿਸ਼ਤੇ ਕਿੱਥੋਂ ਸਾਡੇ ਹੋ ਜਾਣਗੇ? ਅਸੀਂ ਨਵੇਂ ਬੰਦੇ ਤੇ ਯਕੀਨ ਘੱਟੇ ਕਰਦੇ ਹਾਂ ਦੋਨੇ ਭੈਣ ਭਰਾ। ਬਾਕੀ ਹਾਂ, ਹੌਲੀ ਹੌਲੀ ਇੱਧਰ ਆਊਂਗਾ, ਜਾਊਂਗਾ, ਤੁਹਾਨੂੰ ਮਿਲੂੰਗਾ, ਵਰਤੂੰਗਾ। ਫਿਰ ਜਿਸ ਦਿਨ ਮਾਂ ਕਹਿਣ ਦਾ ਦਿਲ ਕੀਤਾ, ਉਸ ਦਿਨ ਕਹਿ ਵੀ ਦਊਂਗਾ। ਪਰ ਇੱਕ ਗੱਲ ਦਾ ਵਾਅਦਾ ਕਰੋ, ਫਿਰ ਉਸ ਦਿਨ ਖੁਸ਼ੀ ਸਾਂਭ ਲਿਓ, ਉਹ ਨਾ ਖੁਸ਼ੀ ਦੇ ਵਿੱਚ ਬੇਹੋਸ਼ ਹੋ ਕੇ ਡਿੱਗੇ ਪਏ ਹੋਵੋ।
ਤੂੰ ਵੀ ਆਪਣੀ ਜਗ੍ਹਾ ਠੀਕ ਹੈ, ਜਿਹਨੂੰ ਇੰਨੀ ਠੋਕਰਾਂ ਲੱਗੀਆਂ ਹੋਣ ਉਹ ਛੇਤੀ ਕਿਸੇ ਤੇ ਯਕੀਨ ਨਹੀਂ ਕਰਦਾ।
ਉਹ ਨਾਲੇ ਆਂਟੀ ਜੀ, ਆਹ ਕਾਹਲੀ ਕਾਹਲੀ 'ਚ ਬਣਾਏ ਹੋਏ ਰਿਸ਼ਤੇ ਨਾ ਜਦੋਂ ਛੱਡ ਕੇ ਜਾਂਦੇ ਨੇ, ਉਦੋਂ ਫਿਰ ਤਕਲੀਫ ਵੱਧ ਹੁੰਦੀ ਹੈ। ਇਸ ਕਰਕੇ ਰਿਸ਼ਤਾ ਬਣਾਓ ਸੋਚ ਸਮਝ ਕੇ ਤੇ ਰਿਸ਼ਤਾ ਉਹ ਬਣਾਓ ਜਿਹੜਾ ਸਾਫ ਸੁਥਰਾ ਹੋਵੇ ਤੇ ਦੂਰ ਤੱਕ ਜਾਵੇ, ਕਿਉਂਕਿ ਮਤਲਬ ਦੇ ਰਿਸ਼ਤੇ ਥੋੜ੍ਹੇ ਟਾਈਮ ਨਿਭਦੇ ਨੇ ਤੇ ਥੋੜ੍ਹੇ ਟਾਈਮਾਂ ਦੇ ਵਿੱਚ ਖਤਮ ਵੀ ਹੋ ਜਾਂਦੇ ਨੇ।
ਚਲੋ ਵੀਰੇ, ਤੁਸੀਂ ਮੰਮੀ ਨਾਲ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲੈ ਕੇ ਆਨੀ ਆ। ਚਾਹ ਪੀਤੇ ਬਿਨਾਂ ਮੈਂ ਤੁਹਾਨੂੰ ਅੱਜ ਜਾਣ ਨਹੀਂ ਦੇਣਾ।
ਨਾਲੇ ਆਂਟੀ ਜੀ, ਅੱਜ ਤੋਂ ਬਾਅਦ ਨਾ ਜਦੋਂ ਤੁਹਾਡਾ ਹੱਸਣ ਨੂੰ ਦਿਲ ਕਰੇ, ਤੁਹਾਡੇ ਫੋਨ 'ਚ ਮੇਰਾ ਨੰਬਰ ਹੈਗਾ, ਫੋਨ ਕਰ ਦਿਓ, ਮੈਂ ਤੁਹਾਨੂੰ ਹਸਾਉਣ ਆ ਜਾਇਆ ਕਰੂੰਗਾ। ਪਰ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਜਦੋਂ ਮੈਂ ਕਿਸੇ ਦੀ ਮਾਂ ਨੂੰ ਦੁਖੀ ਵੇਖਦਾ ਜਾਂ ਰੋਂਦਿਆਂ ਵੇਖਦਾ ਨਾ, ਮੈਨੂੰ ਫਿਰ ਆਪਣੀ ਮਾਂ ਦੀ ਯਾਦ ਆ ਜਾਂਦੀ ਹੈ। ਤੇ ਜਦੋਂ ਮੈਂ ਕਿਸੇ ਦੀ ਮਾਂ ਨੂੰ ਹਸਾਨਾ, ਉਦੋਂ ਮੈਨੂੰ ਐਂ ਲੱਗਦਾ ਕਿ ਉੱਤੇ ਬੈਠੀ ਮੇਰੀ ਮਾਂ ਵੀ ਹੱਸਦੀ ਹੋਣੀ ਹੈ।
ਪੁੱਤ, ਤੂੰ ਜਿੰਨਾ ਮਰਜ਼ੀ ਹੱਸਣ ਦੀ ਕੋਸ਼ਿਸ਼ ਕਰ ਲੈ, ਪਰ ਸਾਫ਼ ਪਤਾ ਲੱਗਦਾ ਹੈ ਕਿ ਤੂੰ ਰੱਬ ਤੋਂ ਰੁੱਸਿਆ ਹੋਇਆ ਹੈ।
ਗੱਲ ਪਤਾ ਕੀ ਹੈ, ਹੁਣ ਜਿਹੜੇ ਬੱਚਿਆਂ ਨੇ ਆਪਣੇ ਮਾਪਿਓ ਨਾਲ ਸੁਪਨੇ ਸਜਾਏ ਹੋਣ ਨਾ, ਤੇ ਜਦੋਂ ਰੱਬ ਮਾਪਿਓ ਨੂੰ ਲੈ ਜੇ, ਫਿਰ ਉਸ ਡਾਢੇ ਰੱਬ ਨਾਲ ਰੁੱਸਣਾ ਤਾਂ ਬਣਦਾ ਹੀ ਹੈ ਨਾ। ਹਾਂ, ਮਾਪਿਓ ਵਾਪਸ ਨਹੀਂ ਦੇ ਸਕਦਾ, ਇਹ ਗੱਲ ਸਮਝ ਆਉਂਦੀ ਹੈ, ਪਰ ਉਹਨਾਂ ਦੀਆਂ ਯਾਦਾਂ ਨਾਲ ਤਾਂ ਜੀਣ ਦਵੇ ਨਾ ਫਿਰ।
ਮੈਨੂੰ ਪਤਾ ਹੈ ਪੁੱਤ ਕਿ ਮਾਵਾਂ ਵਾਲਾ ਦੁੱਖ ਨਹੀਂ ਕਦੀ ਭੁੱਲਦਾ, ਪਰ ਰੱਬ ਤੋਂ ਨਾਰਾਜ਼ ਨਹੀਂ ਹੋਈਦਾ। ਰੱਬ ਦੀ ਰਜ਼ਾ 'ਚ ਖੁਸ਼ ਰਹਿਣਾ ਸਿੱਖ।
ਚਲੋ ਠੀਕ ਆ, ਜੇ ਤੁਸੀਂ ਕੁਛ ਸਮਝਾ ਰਹੇ ਹੋ ਤਾਂ ਚੰਗੇ ਵਾਸਤੇ ਸਮਝਾ ਰਹੇ ਹੋ, ਪਰ ਉਸ ਡਾਢੇ ਰੱਬ ਨੂੰ ਮੈਂ ਇੱਕ ਗੱਲ ਕਹਿਤੀ ਹੈ ਵੀ ਮਾਂ ਪਿਓ ਤੂੰ ਲੈ ਗਿਆ ਕੋਈ ਗੱਲ ਨਹੀਂ, ਪਰ ਜ਼ਿੰਦਗੀ 'ਚ ਕਦੇ ਮੇਰੀ ਭੈਣ ਨੂੰ ਨਾ ਦੁਖੀ ਕਰੀ। ਫੇਰ ਮੈਂ ਤੇਰੇ ਤੋਂ ਨਾਰਾਜ਼ ਹੋ ਗਿਆ ਨਾ ਤੇ ਕਦੇ ਮੰਨੂਗਾ ਨਹੀਂ।
ਕੀ ਹੋ ਗਿਆ? ਤੇ ਡੈਡੀ ਨੇ ਇਹ ਪਲਾਟ ਤੁਹਾਨੂੰ ਦੇਤਾ ਤੇ ਪੈਸੇ ਨਹੀਂ ਲਏ। ਹੁਣ ਤੁਸੀਂ ਨਾ ਇਹ ਗੱਲ ਬਾਹਰ ਨਹੀਂ ਕਿਤੇ ਨਿਕਲਣ ਦੇਣੀ। ਜੇ ਬਲਵਿੰਦਰ ਦੀਦੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਨਾ, ਤਾਂ ਉਹਨਾਂ ਨੇ ਆਪਾਂ ਨੂੰ ਇਹੀ ਕਹਿਣਾ ਕਿ ਰਜਿਸਟਰੀ ਹੁਣ ਬੱਚਿਆਂ ਨੂੰ ਵਾਪਸ ਕਰੋ ਤੇ ਨਾਲੇ ਇਸ ਪਲਾਟ ਦੇ ਅੱਜ ਦੀ ਕੀਮਤ ਦੇ ਹਿਸਾਬ ਨਾਲ ਪੈਸੇ ਵੀ ਦਿਓ। ਮੈਂ ਤੁਹਾਡੇ ਨਾਲ ਗੱਲ ਕਰੀ ਜਾ ਰਹੀ ਹਾਂ ਤੇ ਤੁਸੀਂ ਫੋਨ 'ਚ ਵੜੇ ਹੋਏ ਹੋ।
ਉਹ ਫੋਨ 'ਚ ਨਹੀਂ ਵੜਿਆ, ਮੈਂ ਹਿਸਾਬ ਲਾਉਣ ਡਿਆ। ਉਹ ਬਿੰਨੀ, ਜਦੋਂ ਹੈ ਨਾ ਪਵਨ ਦੇ ਪਿਓ ਨੇ ਪਲਾਟ ਲਿਆ ਸੀਗਾ, ਉਦੋਂ 5000 ਰੁਪਏ ਦੇ ਹਿਸਾਬ ਨਾਲ ਪਲਾਟ ਲਿਆ ਸੀ ਤੇ 3 ਲੱਖ ਦਾ ਪਲਾਟ ਸੀ। ਤੇ ਜੇ ਅੱਜ ਦਾ ਰੇਟ ਲਾਉਂਦੇ ਆ, 25,000 ਰੁਪਏ ਇੰਟੂ 60, 15 ਲੱਖ ਰੁਪਈਆ ਬਣਦਾ।
15 ਲੱਖ? 15 ਲੱਖ ਸਾਡੇ ਕੋਲ ਹੁੰਦਾ ਤਾਂ ਅਸੀਂ ਐਵੇਂ ਉੱਧਰ ਭੱਜੇ ਫਿਰਦੇ ਸੀਗੇ। ਕੀ ਕੀ ਇੱਧਰ ਕੀ ਦੇਖੀ ਜਾਂਦੇ ਹੋ ਤੁਸੀਂ?
15 ਲੱਖ ਰੁਪਈਆ ਬਿੰਨੀ, ਨਾ ਨਾ ਕਰਦੇ 10 ਜਾਂ 12 ਲੱਖ ਰੁਪਈਆ ਤਾਂ ਲੈਣਗੇ ਹੀ। ਇਸ ਕਰਕੇ ਤੈਨੂੰ ਕੰਨ, ਗਲਾ ਤੇ ਆ ਹੱਥਾਂ ਦੀਆਂ ਮੁੰਦਰੀਆਂ ਮੰਦਰੀਆਂ ਸਭ ਵੇਚਣੀਆਂ ਪੈਣੀਆਂ। ਇਹ ਤਾਂ ਮਸਾਂ 3 ਕੁ ਲੱਖ ਦਾ ਸੋਨਾ ਹੋਣਾ, ਅੰਦਰ ਜਿਹੜਾ ਪਿਆ ਉਹ ਵੀ ਕੱਢਣਾ ਪੈਣਾ।
ਉਹ ਜਾਓ ਤੁਸੀਂ ਆਪਣਾ ਘਰ ਖਾਲੀ ਕਰਕੇ ਉਹਨਾਂ ਦੇ ਪੈਸੇ ਦਿੱਤੇ ਤਾਂ ਕੀ ਦਿੱਤੇ? ਐਵੇਂ ਮਾਰੀ ਜਾਂਦੇ ਹੋ ਜਬੜੀਆਂ। ਕਹੀ ਤਾਂ ਜਾਂਦੀ ਆ, ਮੇਰੇ ਹਿਸਾਬ ਨਾਲ ਚੱਲ ਲਓ।
ਨਹੀਂ ਦੱਸੀ ਤੇਰੇ ਹਿਸਾਬ ਨਾਲ ਕੀ? ਨਾ ਤੂੰ ਜਾ ਕੇ ਬਲਵਿੰਦਰ ਭਾਬੀ ਨੂੰ ਇਹ ਕਹੇਂਗੀ ਵੀ 3 ਲੱਖ ਰੁਪਈਆ ਲੈ ਲਓ ਤੁਸੀਂ ਪਲਾਟ ਦਾ ਤੇ ਅਸੀਂ ਰਜਿਸਟਰੀ ਤੁਹਾਨੂੰ ਦੇ ਦਿੰਦੇ ਆ ਤੇ ਤੁਸੀਂ ਸਾਡੇ ਪਲਾਟ ਦੀ ਰਜਿਸਟਰੀ ਕਰਾ ਦਿਓ, ਇਹੀ ਕਹੇਂਗੀ?
ਹੁਣ ਨਾ ਬੋਲਿਓ ਨਾ, ਸੁਣੀ ਚੱਲਿਓ ਧਿਆਨ ਨਾਲ ਕਿ ਮੈਂ ਬੋਲਦੀ ਕੀ ਪਈ ਆ, ਵਿੱਚ ਨਾ ਬੋਲਿਓ।
ਬੋਲ ਯਾਰ, ਤੂੰ ਕੀ ਬੋਲਣਾ, 2 ਮਿੰਟ ਤੋਂ ਵੀ ਘੱਟ ਸਮਾਂ ਲਈ। ਉਹ ਮੈਂ ਜਿਹੜੇ ਘਰ ਦਾ ਇੰਨਾ ਚਾਅ ਕਰਦਾ ਸੀਗਾ, ਉਹ ਮੈਨੂੰ ਪਤਾ ਲੱਗਿਆ ਵੀ ਉਹ ਮੇਰਾ ਹੈ ਹੀ ਨਹੀਂ। ਮੈਂ ਵੀ ਚਾਰ ਕੰਧਾਂ ਕਰਕੇ ਇੰਨੀਆਂ ਫੜਾਂ ਮਾਰਦਾ ਫਿਰਦਾ ਰਿਹਾ।
ਮੇਰੀ ਗੱਲ ਸੁਣੋ, ਇਹ ਗੱਲ ਸਿਰਫ ਤੁਹਾਨੂੰ ਹੀ ਪਤਾ ਕਿ ਪਵਨ ਤੇ ਡੈਡੀ ਨੇ ਤੁਹਾਨੂੰ ਇਹ ਪਲਾਟ ਇੱਦਾਂ ਹੀ ਦੇਤਾ ਸੀ, ਉਹਦੇ ਕੋਈ ਪੈਸੇ ਨਹੀਂ ਲਏ। ਪਰ ਜਦੋਂ ਇਹ ਗੱਲ ਨਾ ਬਲਵਿੰਦਰ ਦੀਦੀ ਕੋਲ ਖੁੱਲੂਗੀ, ਉਦੋਂ ਤੁਸੀਂ ਇਹੀ ਕਹਿਣਾ ਕਿ ਮੈਂ ਉਸ ਟਾਈਮ 4.5 ਲੱਖ ਰੁਪਏ ਦਿੱਤਾ ਇਸ ਪਲਾਟ ਦਾ।
3 ਲੱਖ ਦਾ ਪਲਾਟ ਸੀ, 4.5 ਲੱਖ ਰੁਪਏ ਕਿਵੇਂ ਮੈਂ ਦਿੱਤਾ? ਉਹ ਵੀ ਮੇਰਾ ਭਰਾ ਸੀਗਾ, ਉਹ ਮੇਰੇ ਤੋਂ ਵੱਧ ਕਿਵੇਂ ਲੈ ਲੂ?
ਤੁਸੀਂ ਸਮਝੇ ਨਹੀਂ ਮੇਰੀ ਗੱਲ। ਪਲਾਟ 3 ਲੱਖ ਦਾ ਹੀ ਆ, ਪਰ ਤੁਸੀਂ ਸਾਰੇ ਦੇ ਸਾਹਮਣੇ ਇਹ ਕਹਿਣਾ ਕਿ ਉਸ ਟਾਈਮ ਪਵਨ ਦੇ ਡੈਡੀ ਨੂੰ ਪੈਸਿਆਂ ਦੀ ਲੋੜ ਸੀ ਤਾਂ ਮੈਂ 4.5 ਲੱਖ ਦਿੱਤਾ ਸੀ। ਜੇ ਉੱਥੇ ਨਾ ਇਹ ਗੱਲ ਨਿਕਲ ਗਈ ਕਿ ਤੂੰ ਰਮਨ ਅੱਜ ਦੇ ਹਿਸਾਬ ਨਾਲ ਬੱਚਿਆਂ ਨੂੰ ਪੈਸੇ ਦੇ, ਤਾਂ ਤੁਸੀਂ ਇਹੀ ਕਹਿਣਾ ਕਿ ਜਿਹੜਾ ਮੈਂ 1.5 ਲੱਖ ਫਾਲਤੂ ਦਿੱਤਾ ਸੀ ਪਵਨ ਦੇ ਡੈਡੀ ਨੂੰ, ਉਹਨੂੰ 3% ਦੇ ਵਿਆਜ ਨਾਲ ਅੱਜ ਤੱਕ ਹਿਸਾਬ ਲਾ ਕੇ ਦੇਖ ਲਓ, ਮੇਰੇ ਵਾਧੂ ਨਿਕਲੂਗੇ ਉਹਨਾਂ ਵੱਲ। 3 ਲੱਖ ਤੁਸੀਂ ਦਿੱਤਾ ਹੋਇਆ ਤੇ ਬਾਕੀ ਜੇ ਆਪਾਂ ਅੱਜ ਦੇ ਹਿਸਾਬ ਨਾਲ ਇਹਦੀ ਵੈਲਿਊ ਵੂਲਿਊ ਦੇਖਦੇ ਆ ਤਾਂ 12 ਕੁ ਲੱਖ ਨਿਕਲਦਾ। ਬਾਕੀ ਇੱਦਾਂ ਹੀ ਵਿਆਜ ਵਿਊਜ ਤੁਸੀਂ ਕਹਿ ਕੇ ਬਸ ਖਤਮ ਕਰ ਦਿਓ ਕਹਾਣੀ।
ਐ ਕਰਦੀ ਨਾ, ਐਵੇਂ ਆਪਦੀਆਂ ਨਾਸਾਂ 'ਚ ਨਾ ਉਂਗਲਾਂ ਮਰਾ ਲਈ, ਐਵੇਂ ਭਕਾਈ ਮਾਰੀ ਜਾਂਦੀ ਆ। ਉਹਨਾਂ ਨੇ ਕਹਿਣਾ ਸਾਰੀਆਂ ਗੱਲਾਂ ਛੱਡ ਆ, ਪਹਿਲਾਂ 4.5 ਲੱਖ ਦੀ ਕੋਈ ਲਿਖਤ ਲੁਖਤ ਸਾਨੂੰ ਦੇ। ਫੇਰ ਉਹਨਾਂ ਨੇ ਕਹਿਣਾ, ਜੇ ਮੈਂ ਉੱਥੇ ਕਹਿਤਾ ਵੀ ਹਾਂਜੀ ਇਹ ਤਾਂ ਹੱਥ ਦਸਤੀ ਦਿੱਤਾ ਸੀਗਾ, ਉਹਨਾਂ ਨੇ ਕਹਿਣਾ ਹੱਥ ਦਸਤੀ ਤਾਂ ਤੂੰ ਕਹਿਣਾ ਚਾਹੇ 15 ਲੱਖ ਰੁਪਈਆ ਕਹਿ ਦੇ। ਫੇਰ
ਮਤਲਬ ਇਹ ਮਾਮਲਾ ਨਾ ਜਿੰਨਾ ਹੀ ਆਪਾਂ ਸਿੰਪਲ ਸਮਝਦੇ ਪਏ ਸੀ ਨਾ, ਓਨਾ ਹੀ ਭਖ ਰਿਹਾ ਆ।
ਬਿੰਨੀ, ਹੁਣ ਤਾਂ ਇੱਕੋ ਚੀਜ਼ ਕਰਨੀ ਪੈਣੀ ਆ, ਇੱਕ ਹੱਥ ਰਜਿਸਟਰੀ ਦੇਣੀ ਪੈਣੀ ਆ ਅਤੇ ਇੱਕ ਹੱਥ ਰਜਿਸਟਰੀ ਕਰਵਾਉਣੀ ਪੈਣੀ ਆ। ਨਹੀਂ ਤਾਂ ਜੇ ਇਹ ਖਾਲੀ ਕਰਨਾ ਪੈ ਗਿਆ ਉੱਥੇ ਤਾਂ ਫਿਰ ਮੈਂ ਧੱਕੇ ਨਾਲ ਰਹਿ ਹੀ ਪੈਣਾ। 15 ਲੱਖ ਰੁਪਈਆ ਨਹੀਂ ਲੈਣਾ।
ਇੱਕ ਤਾਂ ਨਾ ਮੈਨੂੰ ਇਹ ਲੱਗਦਾ ਬਲਵਿੰਦਰ ਦੀਦੀ ਨਾ ਕਲਾਸ ਦੀ ਮਨੀਟਰ ਹੀ ਹੋਣੀ ਆ, ਕੱਲੇ ਕੱਲੇ ਬੰਦੇ ਦੇ ਨਾ ਰਾਜ ਪਤਾ ਇਸ ਔਰਤ ਨੂੰ।
ਬਿੰਨੀ, ਤੂੰ ਇੱਕ ਗੱਲ ਸੋਚੀ ਆ? ਬਲਵਿੰਦਰ ਭਾਬੀ ਆ, ਪਹਿਲਾਂ ਆਪਣੇ ਨਾਲ ਸੀਗੀ, ਜਦੋਂ ਆਪਾਂ ਬੱਚਿਆਂ ਨੂੰ ਕੱਢਿਆ ਉਦੋਂ ਵੀ ਆਪਣੇ ਨਾਲ ਖੜੀ ਸੀ। ਇੱਕੋ ਦਮ ਇਹਨੇ ਰੰਗ ਕਿਵੇਂ ਬਦਲ ਲਿਆ? ਇੱਕੋ ਦਮ ਬੱਚਿਆਂ ਵਾਲੀ ਪਾਰਟੀ 'ਚ ਕਿਵੇਂ ਹੋ ਗਈ? ਮੈਨੂੰ ਲੱਗਦਾ ਇਹਦੇ ਕੋਲ ਵੀ ਕੋਈ ਜੜੀ ਬੂਟੀ ਹੈਗੀ ਆ।
ਉਹੀ ਤਾਂ ਗੱਲ ਨਾ ਮੈਂ ਵੀ ਸੋਚ ਰਹੀ ਆ ਕਿ ਬੱਚਿਆਂ ਦੀ ਕੋਈ ਨਾ ਕੋਈ ਚੀਜ਼ ਤਾਂ ਬਲਵਿੰਦਰ ਦੀਦੀ ਕੋਲ ਜ਼ਰੂਰ ਹੈਗੀ ਆ, ਜਿਹੜਾ ਉਹ ਬੱਚਿਆਂ ਦੇ ਨਾਲ ਨਾ ਦਿਖਾਵੇ ਦਾ ਪਿਆਰ ਕਰਦੇ ਪਏ ਨੇ ਇਸ ਟਾਈਮ।
ਜਿੱਥੋਂ ਤੱਕ ਮੈਨੂੰ ਯਾਦ ਆ, ਬਲਵਿੰਦਰ ਭਾਬੀ ਦਾ ਘਰ ਵਾਲਾ ਯਾਨੀ ਕਿ ਮੇਰਾ ਵੱਡਾ ਭਰਾ ਤੇ ਪਵਨ ਦਾ ਡੈਡੀ ਇੱਕ ਵਾਰੀ ਹੱਥੋਂ ਪਾਈ ਵੀ ਹੋਏ ਆ ਆਪਸ 'ਚ ਕਿਸੇ ਹਿਸਾਬ ਨੂੰ ਲੈ ਕੇ। ਤੇ ਉਦੋਂ ਨਾ ਇਹ ਪਵਨ ਦੇ ਡੈਡੀ ਨੇ ਇਹਨਾਂ ਦੀ ਨਾ ਬਾਂਹ ਵੀ ਤੋੜਤੀ ਸੀ। ਪਰ ਮੈਨੂੰ ਇਹ ਨਹੀਂ ਸਮਝ ਲੱਗ ਰਹੀ ਤਾਂ ਵੀ ਇਹ ਬੱਚਿਆਂ ਦਾ ਸਾਥ ਕਿਵੇਂ ਦੇਈ ਜਾਂਦੀ ਆ।
ਫਿਰ ਜਨਾਬ ਪਤਾ ਲਗਾਓ ਉਹ ਰਾਜ ਕੀ ਆ, ਕਿਹੜੇ ਰਾਜ ਪਿੱਛੇ ਬਲਵਿੰਦਰ ਦੀਦੀ ਬੱਚਿਆਂ ਨਾਲ ਨਾ ਇੰਨਾ ਪਿਆਰ ਦਿਖਾ ਰਹੀ ਆ, ਕਿਉਂਕਿ ਜਿੱਥੇ ਤੱਕ ਮੈਨੂੰ ਪਤਾ ਅੱਜ ਦੇ ਟਾਈਮ ਕੋਈ ਵੀ ਬੰਦਾ ਕਿਸੇ ਦਾ ਆਪਣੇ ਮਤਲਬ ਤੋਂ ਬਿਨਾਂ ਸਾਥ ਨਹੀਂ ਦਿੰਦਾ।
ਬਲਵਿੰਦਰ ਭਾਬੀ ਦਾ ਕਿਸੇ ਨੂੰ ਮਰੀ ਮੱਖੀ ਨਾ ਦਵੇ, ਉਹ ਬੜੀ ਕੋਰੀ ਕਰਾਰੀ ਆ। ਪਰ ਇਹਦੇ ਕੋਲੇ ਜਿਹੜਾ ਰਾਜ ਆ, ਇਹਦਾ ਪਤਾ ਕਿਵੇਂ ਲਾਇਆ ਜਾਵੇ? ਆ ਜੈਸਮੀਨ ਨੇ ਤਾਂ ਉੱਦਾਂ ਨਹੀਂ ਕੁਛ ਦੱਸਣਾ। ਹਾਂ, ਇਹਨਾਂ ਦਾ ਮੁੰਡਾ ਜਿਹੜਾ ਬਾਹਰ ਵਾਲਾ, ਉਹ ਸ਼ਰੀਫ ਆ ਬੰਦਾ, ਉਹ ਕੁਛ ਦੱਸ ਸਕਦਾ।
ਕੋਈ ਨਹੀਂ, ਕਰ ਲਓ ਤੁਸੀਂ ਫੋਨ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਵੀ ਤੁਹਾਨੂੰ ਕੁਝ ਦੱਸੂਗਾ, ਕਿਉਂਕਿ ਜਿੱਦਾਂ ਦੀ ਕੋਕੋ ਉੱਦਾਂ ਦੇ ਕੋਕੋ ਦੇ ਬੱਚੇ। ਹਾਂ, ਇੱਕ ਕੰਮ ਹੋਰ ਹੋ ਸਕਦਾ, ਜੇ ਤੁਸੀਂ ਬਲਵਿੰਦਰ ਦੀਦੀ ਦੇ ਪੈਰਾਂ 'ਚ ਜਾ ਕੇ ਡਿੱਗ ਪਵੋ, ਫੇਰ ਸਾਰੀ ਗੇਮ ਆਪਣੇ ਹੱਥ 'ਚ ਆ ਸਕਦੀ ਆ।
ਤੂੰ ਕਮਲੀ ਹੋਈ ਆ? ਪੈਰਾਂ 'ਚ ਚਾਹੇ ਮੈਂ 2 ਮਿੰਟ ਲਈ ਡਿੱਗਣਾ, ਪਰ ਮੈਨੂੰ ਸਾਰੀ ਉਮਰ ਦਾ ਮਿਹਣਾ ਰਹਿ ਜਾਣਾ। ਵੈਸੇ ਤੂੰ ਕਰਨਾ ਕੀ ਚਾਹੁੰਦੀ ਹੈ? ਕਿਉਂ ਡਿੱਗਣਾ ਕਿਉਂ ਆ ਪੈਰਾਂ 'ਚ?
ਤੁਸੀਂ ਦੀਦੀ ਦੇ ਪੈਰਾਂ 'ਚ ਡਿੱਗ ਕੇ ਬਸ ਇਹੀ ਕਹਿਣਾ, ਆਹ ਲਓ ਬੱਚਿਆਂ ਦੇ ਘਰ ਦੀ ਰਜਿਸਟਰੀ ਤੇ ਆਪਣੇ ਇਸ ਘਰ ਦੇ ਤੁਸੀਂ ਪੇਪਰ ਤਿਆਰ ਕਰਾ ਲਓ, ਤੇ ਨਾਲੇ ਦੀਦੀ ਨੂੰ ਕਹਿ ਦਿਓ ਕਿ ਬੱਚਿਆਂ ਤੋਂ ਸਾਈਨ ਕਰਵਾ ਦੇਣ। ਬੱਚਿਆਂ ਨੂੰ ਕਹਿ ਦਿਓ ਨਾ ਹੁਣ ਤੁਸੀਂ ਮੇਰੇ ਰਾਹ 'ਚ ਆਓ ਤੇ ਨਾ ਮੈਂ ਤੁਹਾਡੇ ਰਾਹ 'ਚ ਆਂਦਾ। ਪਰ ਆਹ ਕੰਮ ਨਾ ਤੁਹਾਨੂੰ ਉਹਦੇ ਨਾਨਕੇ ਗੱਲ ਪਹੁੰਚਣ ਤੋਂ ਪਹਿਲਾਂ ਪਹਿਲਾਂ ਕਰਨਾ ਪੈਣਾ ਆ।
ਇਹੀ ਗੱਲ ਮੈਂ ਤੈਨੂੰ ਕਹਿਣ ਲੱਗਾ ਸੀ। ਜਿਹੜੇ ਕੱਲ੍ਹ ਆਏ ਸੀਗੇ ਨਾ ਦੋਨੋਂ ਜਾਣੇ, ਜੇ ਉਹਨਾਂ ਨੇ ਇੱਕ ਵਾਰੀ ਜਾ ਕੇ ਪਵਨ ਤੇ ਰੀਆ ਦੇ ਕੰਨ 'ਚ ਫੂਕ ਮਾਰਤੀ ਵੀ ਹੁਣ ਤੁਸੀਂ ਵੀ ਅੜੀਆਂ ਕਰੋ, ਉਹਨਾਂ ਨੇ ਵੀ ਅੜੀਆਂ ਕਰਨ ਲੱਗ ਜਾਣਾ।
ਪਰ ਮੋਰ ਝੋੜ ਕੇ ਨਾ ਖੋਤੀ ਬੋਹੜ ਥੱਲੇ ਹੀ ਆ ਗਈ। ਆਪਾਂ ਤਾਂ ਉਹਨਾਂ ਦਾ ਘਰ ਦੱਬਣ ਨੂੰ ਫਿਰਦੇ ਸੀ, ਹੁਣ ਅਸੀਂ ਆਪਣਾ ਘਰ ਬਚਾਉਣ ਨੂੰ ਫਿਰਦੇ ਆਂ।
ਹੈਂ, ਤੈਨੂੰ ਕੀ ਲੱਗਦਾ ਉਸ ਘਰ ਦੀ ਰਜਿਸਟਰੀ ਮੋੜ ਕੇ ਤੇ ਇਸ ਘਰ ਦੀ ਰਜਿਸਟਰੀ ਕਰਵਾ ਕੇ ਮੈਂ ਸ਼ਾਂਤੀ ਨਾਲ ਬਹਿ ਜਾਊਂਗਾ? ਤੂੰ ਦੇਖੀ ਚੱਲ, ਇਸ ਕਹਾਣੀ 'ਚ ਟਵਿਸਟ ਤੇ ਟਵਿਸਟ ਆਉਣੇ ਆ।
ਸੁੱਕੇ ਤਾਂ ਮੈਂ ਵੀ ਨਹੀਂ ਜਾਣ ਦਿੰਦੀ, ਨਾ ਹੀ ਤੁਹਾਡੀ ਬਲਵਿੰਦਰ ਭਾਬੀ ਨੂੰ ਤੇ ਨਾ ਹੀ ਰੀਆ ਤੇ ਪਵਨ ਨੂੰ। ਇਸ ਟਾਈਮ ਨਾ ਚੁੱਪ ਰਹਿਣ 'ਚ ਹੀ ਸਾਡੀ ਭਲਾਈ ਆ, ਕਿਉਂਕਿ ਸੂਈਆਂ ਨਾ ਉਹਨਾਂ ਵੱਲ ਦੀਆਂ ਨੇ।
ਕਿਉਂਕਿ ਬਿੰਨੀ, ਹੁਣ ਮਸਲਾ ਇਕੱਲਾ ਪੈਸਿਆਂ ਦਾ ਨਹੀਂ ਰਹਿ ਗਿਆ, ਹੁਣ ਸਾਰਾ ਮਸਲਾ ਅਣਖ ਤੇ ਆ ਗਿਆ ਤੇ ਅਣਖ ਹੁਣ ਪੁਗਾ ਕੇ ਰਹਿਣੀ ਆ ਤੇ ਇਹਨਾਂ ਸਾਰਿਆਂ ਦੀ ਅੜ ਭੰਨ ਕੇ ਰੱਖਣੀ ਆ ਮੈਂ।
ਸਾਰਾ ਕੁਝ ਕਰਾਂਗੇ, ਪਰ ਨਾ ਸਹੀ ਸਮੇਂ ਆਉਣ ਤੇ, ਹਜੇ ਨਾ ਸਮਾਂ ਸਹੀ ਨਹੀਂ ਆ। ਫਿਲਹਾਲ ਨਾ ਤੁਸੀਂ ਆ ਘਰ ਨੂੰ ਬਚਾਓ। ਜੇ ਇਹ ਘਰ ਆਪਾਂ ਨੂੰ ਖਾਲੀ ਕਰਨਾ ਪੈ ਗਿਆ ਨਾ, ਤਾਂ ਆਪਾਂ ਨੂੰ ਆਪਣੀ ਧੀ ਨੂੰ ਜਵਾਬ ਦੇਣਾ ਔਖਾ ਹੋ ਜਾਣਾ।